ਲਓ ਜੀ, 11 ਵੱਜ ਕੇ 10 ਮਿੰਟ ਹੋ ਗਏ ਨੇ ਤੇ ਆਪਾਂ ਰੋਟੀ ਪਾਣੀ ਦਾ ਲੱਗੇ ਆ ਕੰਮ ਕਰਨ। ਉਹ ਤੂੰ ਸ਼ੁਰੂ ਵੀ ਕਰਤੀ ਖਾਣੀ? ਅੱਛਾ, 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 ਮੈਂ ਕਿਹਾ ਬੜੀ ਫੁਰਤੀ ਆ, ਹੈਂ। ਅੱਜ ਤਾਂ ਬੈਠੇ ਹੀ ਆ ਗਏ ਆਪਾਂ। ਹਾਂਜੀ, ਕਰੋ ਜੀ ਸ਼ੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ HP Nandra vlog 'ਚ। ਆਜੋ ਜੀ।
ਚਲੋ, ਮਿਲਦੇ ਆ ਜੀ ਤੁਹਾਨੂੰ ਹੁਣ ਖਾਣਾ ਵਾਣਾ ਖਾ ਕੇ। ਕੀ ਬਣਾਇਆ ਕੀ ਅੱਜ? ਹੈਂ? ਬਣਾਇਆ ਕੀ ਅੱਜ?
ਇਹ ਦਾਲ ਵਾਲੀ।
ਦਾਲ ਵਾਲੀ ਮਿੱਸੀ ਰੋਟੀ। ਚਲੋ ਠੀਕ ਹੈ ਜੀ, ਮਿਲਦੇ ਆ ਰੋਟੀ ਪਾਣੀ ਖਾ ਕੇ। ਇੱਧਰ ਭਾਈ ਸਾਹਿਬ ਚੱਕ ਗਏ ਆ, ਮੁੰਡਾ ਬਾਹਰ ਖੜਾ ਆ। ਹਾਂਜੀ, ਲਓ ਜੀ, ਆ ਗਈ ਸਾਡੀ ਦਾਲ ਵਾਲੀ ਮਿੱਸੀ ਰੋਟੀ। ਅਸੀਂ ਖਾਣੀ ਚਾਹ ਨਾਲ, ਦਹੀਂ ਨਾਲ, ਤੇ ਬਲੌਗ ਆਪਣਾ ਦੇਖ ਰਹੇ ਨਾਲ ਦੀ ਨਾਲ। ਤੇ ਚਲੋ, ਮਿਲਦੇ ਆ ਰੋਟੀ ਪਾਣੀ ਖਾ ਕੇ। ਹਾਂ, ਜਿਹੜਾ ਸਵੇਰੇ ਪਾਇਆ ਮੈਂ। ਇੱਧਰ ਵੀ ਲੱਗ ਪਿਆ ਜੀ ਖਾਣ। ਚਲੋ, ਪਲਕ ਚਲ ਗਈ ਆ ਸਕੂਲ, ਕਹਿੰਦੀ ਅੱਜ ਮੈਂ ਛੁੱਟੀ ਕਰਨੀ ਆ। ਇਹ ਕਿਹਾ ਨਹੀਂ ਕਰਨੀ ਹੈਗੀ। ਆ ਕੱਲ ਕਰਨੀ ਪੈਣੀ, ਕੱਲ ਵਿਆਹ 'ਚ ਜਾਣਾ। ਚਲੋ ਠੀਕ ਹੈ ਜੀ, ਮਿਲਦੇ ਰੋਟੀ ਪਾਣੀ ਖਾ ਕੇ ਹੁਣ। ਜੀ 10:45 ਹੋ ਚੱਲੇ ਆ ਤੇ ਅੱਜ ਹੋ ਗਏ ਆਪਾਂ ਲੇਟ। ਹੈਂ, ਇਹ ਅੱਜ ਹੋ ਗਏ ਲੇਟ। ਮੈਂ ਹੁਣ ਚੱਲਾਂ ਦੁਕਾਨ ਤੇ ਅੱਜ। ਉੱਦਾਂ ਦੁਕਾਨ ਤਾਂ ਖੋਲ੍ਹ ਆਇਆ ਸੀ ਜਾ ਕੇ ਮੈਂ, ਉੱਦਾਂ ਦੁਕਾਨ ਤੇ ਖੋਲ੍ਹ ਆਇਆ ਸੀ ਜਾ ਕੇ ਮੈਂ। ਪਕੌੜੇ। ਚਲੋ ਠੀਕ ਹੈ ਜੀ, ਮਿਲਦੇ ਆ।
ਕੀ ਬਣਾਈ, ਕੀ ਬਣਾਈ? ਇਹਦੇ ਵਿੱਚ ਮੈਂ ਕੜ੍ਹੀ ਬਣਾਣੀ, ਮੈਂ ਕਿਹਾ ਡੋਂਗਾ ਇੱਕ ਕੜ੍ਹੀ ਦਾ ਲੈ ਲਓ।
ਆਹਾ, ਤੇ ਤੁਸੀਂ ਹੁਣ ਪਲਕ ਦੇ ਫੋਨ 'ਚ ਕਰਿਓ, ਬਾਕੀ ਫਿਰ ਮੈਂ ਆ ਗਏ, ਠੀਕ ਆ, ਜਾਨਾ ਮੈਂ। ਓਕੇ, ਓਕੇ ਜੀ।
ਲਓ ਜੀ, ਇੱਧਰ 12:45 ਹੋ ਚੱਲੇ ਆ ਤੇ ਇੱਧਰ ਲੱਗੇ ਆ ਲੰਚ ਦੀ ਤਿਆਰੀ ਕਰਨ। ਅੱਜ ਕੀ ਬਣ ਰਿਹਾ ਫਿਰ?
ਅੱਜ ਬਣ ਰਿਹਾ ਆ ਮੂੰਗੀ ਦੀ ਦਾਲ। ਠੀਕ ਆ, ਨਾਲ ਆਲੂ ਚੋਖਾ।
ਆਲੂ ਚੋਖਾ।
ਚਾਵਲ ਤੇ ਜੀਰਾ ਵਾਟਰ।
ਠੀਕ ਆ।
ਲੱਗੀ ਪਹਿਲਾਂ ਦਾਲ ਰੱਖ ਲਵਾਂ, ਆਲੂ ਉਬਾਲ ਕੇ ਰੱਖ ਲਵਾਂ।
ਠੀਕ ਆ।
ਚਾਵਲ ਤਾਂ ਉਦੋਂ ਹੀ ਬਣ ਜਾਣੇ ਆ ਨਾ।
ਹਾਂਜੀ।
ਫਿਰ ਆਪਣਾ ਥੋੜਾ ਜਿਹਾ ਕੰਮ ਕਰਨਾ ਸੂਟ ਦਾ ਰਹਿੰਦਾ ਆ ਨਾ।
ਹਾਂਜੀ, ਹਾਂਜੀ, ਉਹ ਤੁਸੀਂ ਪੂਰਾ ਕਰ ਲਓ।
ਦਾਲ ਬਣ ਜਾਣੀ ਆ।
ਹੋਰ ਇਹਨਾਂ ਦਾ ਬਣਨਾ ਆ ਚੋਖਾ, ਚਾਵਲ, ਦਾਲ ਤੇ ਨਾਲ ਇੱਕ ਜੀਰਾ ਵਾਟਰ। ਜਦੋਂ ਬਣ ਗਿਆ ਫਿਰ ਤੁਹਾਨੂੰ ਦਿਖਾਵਾਂਗੇ, ਠੀਕ ਹੈ?
ਤੜਕਾ ਸ਼ੜਕਾ ਵੀ ਦਾਲ ਨੂੰ।
ਹਾਂਜੀ, ਲਾਉਂਦੇ ਆ ਫਿਰ ਤੜਕਾ, ਫਿਰ ਦਿਖਾਉਂਦੇ ਆ। ਤੇ ਠੀਕ ਹੈ, ਮਿਲਦੇ ਆ, ਮਿਲਦੇ ਆ ਫਿਰ।
ਹਾਂਜੀ, ਇੱਧਰ ਰੱਖ ਦਿੱਤੇ ਆਲੂ ਉਬਲਣੇ ਤੇ ਇੱਧਰ ਰੱਖ ਦਿੱਤੀ ਆ ਦਾਲ। ਇਹਦੇ ਵਿੱਚ ਥੋੜਾ ਜਿਹਾ ਪਾਇਆ ਦੇਸੀ ਘਿਓ, ਠੀਕ ਆ ਜੀ। ਚਲੋ ਜੀ, ਹੁਣ ਦਾਲ ਦੂਲ ਹੋ ਜਵੇ। ਇੱਧਰ ਆਂਟੀ ਨੇ ਕਰ ਦਿੱਤੀ ਆ ਸਫਾਈ, ਐਨ ਨੀਟ ਐਂਡ ਕਲੀਨ ਹੋ ਗਿਆ ਸਾਰਾ।
ਹਾਂਜੀ, ਕੀ ਹੋਇਆ ਮੰਮੀ? ਅੱਜ ਮੰਮੀ ਨੂੰ ਪਈ ਆ ਸੁਸਤੀ। ਚਾਹ ਪਿਲਾਵਾਂ? ਮੈਂ ਤਾਂ ਆਪਣੀ ਦਾੜ ਬੜੀ ਦੁਖਦੀ ਆ। ਖਾ ਕੇ ਹਟੀ ਆਂ ਦਵਾਈ, ਹੁਣ ਹੌਲੀ ਹੌਲੀ ਹਟੂਗੀ ਹੁਣ। ਹਾਂਜੀ ਭੈਣ ਜੀ, ਨਾ। ਸਵੇਰੇ ਪਤਾ ਕੀ ਸੀ, ਰਾਤੀ ਹਟ ਗਈ ਸੀਗੀ ਦਾੜ, ਕੁਛ ਖਾਧਾ ਨਹੀਂ। ਸਵੇਰੇ ਜਦੋਂ ਬ੍ਰਸ਼ ਕਰਨ ਲੱਗੀ ਨਾ, ਉਹ ਲੱਗਾ ਜਿਹੜਾ ਸ਼ੈੱਲ ਜਿਹਾ ਨਹੀਂ ਹੁੰਦਾ ਹੈਗਾ ਜਿਹਦਾ ਦੰਦ ਦਾ ਜਿਹੜਾ ਉੱਪਰਲਾ, ਉਹ ਦੁਖਦਾ ਆ, ਭਾਰ ਨਹੀਂ ਆਂਦਾ। ਬਾਕੀ ਦੇਖਦੇ ਆ, ਕੱਲ ਦਾ ਦਿਨ ਲੰਘਾਉਂਦੇ ਆ, ਕੱਲ ਥੋੜਾ ਕੰਮ ਆ। ਪਰਸੋਂ ਨੂੰ ਦੇਖਦੀ, ਪਰਸੋਂ ਡਾਕਟਰ ਦੇ ਜਾ ਕੇ ਆਣੀ ਆ, ਠੀਕ ਆ। ਹਾਂ, ਹੋਰ ਕੀ। ਚਲੋ ਜੀ, ਮਿਲਦੇ ਆ ਫਿਰ, ਬਣਾ ਲਈਏ ਸਬਜ਼ੀ ਰੋਟੀ, ਹਨਾ ਵੀ। ਹੋਰ ਕੀ, ਆਲੂ ਵੀ ਰੱਖ ਤੇ ਦਾਲ ਵੀ ਰੱਖ ਦਿੱਤੀ ਆ। ਬਸ ਹੁਣ ਮੈਂ ਮਾੜੀ ਜਿਹੀ ਮਸ਼ੀਨ ਡਾਲਾਂ, ਦਾਲ ਹੋ ਜੂ, ਫਿਰ ਤੜਕਾ ਲਾਉਨੇ ਆ। ਲਓ ਜੀ, ਟਾਈਮ ਹੋ ਗਿਆ ਆ 1 ਵੱਜ ਕੇ 6 ਮਿੰਟ ਤੇ ਅਸੀਂ ਲੱਗੇ ਚਾਹ ਪੀਣ। ਹਾਂਜੀ, ਪੀਣੀ ਚਾਹ? ਚਾਹ ਪੀਣ ਲੱਗੇ ਆ ਅਦਰਕ ਵਾਲੀ। ਇੱਧਰ ਅਸੀਂ ਗਾਣੇ ਸੁਣਦੇ ਪਏ ਸੀਗੇ ਤੇ ਇੱਧਰ ਸੀਲਵਾਂ ਸੂਟ ਆਪਣਾ ਜਿਹੜਾ ਰਹਿੰਦਾ ਆ, ਕੱਲ ਪਾ ਕੇ ਜਾਵਾਂਗੇ। ਚਲੋ ਫਿਰ ਲਾਉਂਦੇ ਆ ਤੜਕਾ ਸ਼ੜਕਾ ਤੇ ਪੀ ਲਈਏ ਚਾਹ। ਆਓ ਜੀ, ਚਾਹ ਪੀ ਸਕਦੇ ਆ ਜਿਹਨੇ ਪੀਣੀ, ਚੈੱਕ ਕਰੋ ਕਲਰ ਸਾਰਾ। ਚਲੋ ਜੀ, ਪੀਨੇ ਆ ਚਾਹ, ਫਿਰ ਮਿਲਦੇ ਆ ਤੁਹਾਨੂੰ ਦਾਲ ਨੂੰ ਤੜਕਾ ਤੁੜਕਾ ਲਾ ਕੇ।
ਜੀ ਲੋ ਜੀ, 1:45 ਹੋ ਗਏ ਤੇ ਆਪਾਂ ਆ ਗਏ ਘਰੇ। ਤੇ ਆ ਲਓ ਮਾਤਾ ਚਾਵਲ, ਇਹ 'ਚ ਮੱਖਣ ਦੀਆਂ ਟਿੱਕੀਆਂ ਉਹ ਕੱਢ ਕੇ ਬਾਹਰ ਰੱਖ ਦਿਓ ਫਰਿੱਜ 'ਚ, ਹੈ। ਹਾਂ, ਹਾਂਜੀ, ਆਇਆ ਜੀ।
ਇਹ ਚਾਵਲ ਹੈ ਨਾ, ਇਹ ਵਧੀਆ ਨਿਕਲੇ, ਇਹ ਨਾਲ ਦੇ ਲੈ ਲਈਏ 10।
ਹਾਂ, ਕੋਈ ਗੱਲ ਨਹੀਂ, ਲੈ ਆਵਾਂਗੇ।
ਆਹੋ।
ਤੇ ਹਾਂਜੀ, ਕੀ ਦੇਖ ਰਹੇ?
ਯਾਰ ਗਾਣੇ, ਇਹਨੂੰ ਵਲੌਗ ਦੇਖਦੇ ਆ ਯਾਰ, ਗਾਣੇ ਗੁਣੇ ਸੁਣਨੇ ਤੇ ਬੜਾ ਮਜ਼ਾ।
ਹਾਂ, ਬਹੁਤ ਵਧੀਆ ਲੱਗਦਾ ਇਹ ਵੱਡੇ ਟੀਵੀ ਦੇ ਵਿੱਚ।
ਲਾ ਕੇ ਆਰਾਮ ਨਾਲ ਕੱਲਾ ਬੰਦਾ ਵੀ ਹੋਵੇ ਨਾ, ਲਾ ਕੇ ਬੈਠਾ ਰਹੇ ਮਤਲਬ।
ਹਾਂ, ਚੌਲ ਲਿਆਤੇ ਆ, ਮੱਖਣ ਦੀਆਂ ਟਿੱਕੀਆਂ ਵੀ ਲਿਆਤੀਆਂ ਆ। ਤੇ ਹਰਮਨ?
ਉਹ ਹਰਮਨ ਉਹਨਾਂ ਦੀ ਮੰਮੀ ਉਹਨਾਂ ਨੇ ਜਾਣਾ ਆ ਨਵਦੀਪ ਕੇ।
ਜਲੰਧਰ, ਆਹੋ। ਆਹੋ, ਜਲੰਧਰ ਜਾਣਾ।
ਆਹੋ।
ਚਲੋ, ਤੇ ਕਿੱਥੇ ਗਿਆ ਹੁਣ ਹਰਮਨ?
ਕਹਿੰਦਾ ਮੈਂ ਬੈਂਕ ਚੱਲਾਂ ਆ, ਕੋਈ ਆਪਣੇ ਉਹਦਾ ਕਰਵਾਉਣਾ, ਪੁੱਛੋ ਤਾਂ ਫੋਨ।
ਆਹੋ, ਕਰਦਾ।
ਪੀਣਾ ਤੁਸੀਂ?
ਨਹੀਂ, ਕੁਛ ਨਹੀਂ, ਕਰਦਾ ਫੋਨ ਮੈਂ। ਚਲੋ ਲਾਓ ਤੁਸੀਂ, ਦੇਖੋ। ਹਾਂਜੀ, ਲਓ ਜੀ, ਇੱਧਰ ਆਲੂ ਛਿੱਲ ਹੋ ਰਹੇ ਆ ਤੇ 2 ਵਜੇ ਰਹਿ ਗਏ ਮਿੰਟ 10। ਹਾਂਜੀ, ਕਾਹਦੀਆਂ ਤਿਆਰੀਆਂ ਜੀ ਅੱਜ?
ਕਾਹਦੇ 10 ਮਿੰਟ ਰਹਿ ਗਏ?
2 ਵਜੇ।
ਤੁਸੀਂ 2 ਵਜੇ ਥੋੜੇ ਜਾਣਾ।
ਨਹੀਂ, ਨਹੀਂ, ਜਾਣਾ ਮੈਂ ਤਾਂ ਲੇਟ ਜਾਣਾ, ਪਰ ਉਦਾਂ ਮੈਂ ਗੱਲ ਕਰਦਾ ਵੀ 2 ਵਜੇ 10 ਮਿੰਟ ਰਹਿ ਗਏ ਆ ਜੀ। ਇੱਧਰ ਲੱਗ ਰਿਹਾ ਤੜਕਾ ਦਾਲ ਨੂੰ। ਵੈਰੀ ਗੁੱਡ, ਮੂੰਗੀ ਮਸਰਾਂ ਦੀ ਦਾਲ, ਚਾਵਲ। ਆਹ ਕੀ ਆ? ਅੱਛਾ, ਜੀਰਾ।
ਇਮਲੀ ਹੈ ਜੀ।
ਅੱਛਾ, ਜੋ ਜੀਰਾ ਵਾਟਰ ਵਗੈਰਾ ਮਸਾਲਾ ਉਹ ਬਣਾਉਣਾ ਨਾ, ਦਾਲ ਚੌਲ ਚੋਖਾ ਜੀਰਾ ਵਾਟਰ।
ਪੀਸ ਕੇ ਦਵੋ ਮਿਕਸੀ ਦਾ, ਹਾਂ।
ਲਓ ਜੀ, ਲਓ ਜੀ, ਲਓ ਜੀ, ਇੱਧਰ ਦਾਲ ਚੌਲ। ਤੇ ਹਰਮਨ ਨੂੰ ਉਹਦਾ ਕੀਤਾ ਫੋਨ, ਕਹਿੰਦਾ ਮੈਂ 2 ਵਜੇ ਤੱਕ ਆ ਜਾਣਾ, ਮੈਂ ਚੱਲਦੇ ਆਪਾਂ, ਹੈਂ। ਤੁਸੀਂ ਤਿਆਰ ਹੋ ਜਾਓ ਆ ਕਰਕੇ ਆਲੂਆਂ ਦਾ।
ਰੋਟੀ ਨਹੀਂ ਖਾਣੀ?
ਰੋਟੀ ਖਾ ਲੈਣ। ਮੈਂ ਤਾਂ ਤਿਆਰ ਹੋਣ ਨੂੰ ਕਿਹਾ, ਮੈਂ ਕਿਹਾ ਤਿਆਰ ਹੋ ਜਾਓ। ਲਓ ਜੀ, ਇਹਨੂੰ ਪੀਸ ਕੇ ਦੇਵਾਂ। ਲਓ ਜੀ।
ਲਓ ਜੀ, ਇਦਾਂ ਨਹੀਂ ਚੱਲਣੀ ਮਿਕਸੀ, ਮੈਨੂੰ ਬੰਦ ਕਰਨਾ ਪੈਣਾ ਬਲੌਗ, ਫੇਰ ਹੀ ਚੱਲਣੀ।
ਮੈਂ ਭਾਜੀ ਕੋਲੋਂ।
ਲਓ ਜੀ, ਉਹ ਮਿਕਸੀ ਹੋ ਗਈ ਤੁਹਾਡੀ ਖਰਾਬ ਇੱਕ।
ਯਾਰ ਹਰਮਨ ਕਾਹਦੇ ਲਈ ਆ ਚੀਕਾ ਕੇ ਦੋ।
ਆਹੋ, ਨਹੀਂ ਉਹ ਖਰਾਬ ਨਹੀਂ, ਜਾਮ ਹੋ ਗਈ ਆ। ਤੇ ਆ ਫਿਰ ਵੱਡੀ ਜਿਹੀ ਪੀਸਿਆ ਮੈਂ ਇਹ 'ਚ ਹੁਣ ਬਹੁਤਾ ਜ਼ਿਆਦਾ ਬਰੀਕ ਨਹੀਂ ਹੋਇਆ ਹੈਗਾ ਕਿਉਂਕਿ ਬਹੁਤ ਥੋੜਾ ਸਮਾਨ ਸੀ ਨਾ ਇਹ। ਤੇ ਚਲੋ ਤੇ ਕਰੋ ਫਿਰ, ਦੇਖੋ ਕਿੱਦਾਂ ਦਾ ਹੋਇਆ, ਸਹੀ ਆ?
ਠੀਕ ਹੋਈ ਆ ਭਰਾਵਾ।
ਚਲੋ ਠੀਕ ਆ ਜੀ, ਫਿਰ ਬਣਾਓ। ਭਰਾਵਾ ਹੀ ਕਹਿ ਦਿੰਦੇ ਕਈ ਵਾਰੀ, ਭਰਾਵਾ ਭਰਾਵਾ ਹੀ ਕਹਿ ਦਿੰਦੇ।
ਹਾਂਜੀ ਮੰਮੀ, ਖਾ ਲਈ ਰੋਟੀ? ਮੰਮੀ ਨੇ ਰੋਟੀ ਪਹਿਲਾਂ ਖਾ ਲਈ ਕਿਉਂਕਿ ਮੰਮੀ ਉਹਨਾਂ ਨੇ ਜਾਣਾ ਜਲੰਧਰ, ਮੰਮੀ ਨੇ ਤਾਂ ਹਰਮਨ ਨੇ। ਇਹ ਗਏ ਆ ਪਲਕ ਨੂੰ ਲੈਣ। ਦੇਖੋ ਜੀ, ਟਾਈਮ ਹੋ ਗਿਆ ਆ 2:23, ਠੀਕ ਆ। ਤੇ ਅੱਜ ਪੱਲੂ ਨੂੰ 2:35 ਤੇ ਛੁੱਟੀ ਹੋਣੀ ਆ। ਬਸ ਇਹਨਾਂ ਨੇ ਆ ਜਾਣਾ, ਫਿਰ ਆਇਆ ਤੇ ਖਾਂਦੇ ਆ ਰੋਟੀ, ਹਨਾ।
ਆਪਾਂ ਆਇਆ ਤੇ ਖਾਣੇ ਹੋਰ।
ਹਾਂ, ਨਾਲੇ ਭੁੱਖ ਵੀ ਹਲੇ ਹੈ ਨੀ ਗੀ।
ਭੁੱਖ ਨਹੀਂ, ਅੱਜ 11 ਵਜੇ ਦਾ ਰੋਟੀ ਖਾਧੀ ਆ।
ਰੋਟੀ ਤਿਆਰ ਆ, ਜਦੋਂ ਮਰਜ਼ੀ ਖਾ ਲਓ, ਹਨਾ। ਚਲੋ ਮਿਲਦੇ ਆ ਫਿਰ, ਨਾਲੇ ਆ ਜਾਣ।
ਆਪਾਂ ਬਸ ਚਾਹ ਵੀ ਪੀ ਲਈ ਆ ਤੇ ਪਾਣੀ ਬਹੁਤ ਪੀ ਹੋ ਗਿਆ, ਤਾਂ ਨਹੀਂ ਦਿਲ ਕਰਦਾ ਹਲੇ।
ਹਾਂ, ਚਲੋ ਖਾਣੇ ਰੋਟੀ ਫਿਰ।
ਜੀ ਕਿੱਦਾਂ, ਅੱਜ ਰਸ ਪੀਣੀ ਫਿਰ? ਲਓ ਜੀ, ਅੱਜ ਰਸ ਪੀ ਕੇ ਜਾਵਾਂਗੇ ਘਰ ਨੂੰ। ਹੈ ਕਿੰਨੇ ਦਿਨਾਂ ਬਾਅਦ ਪੀਣ ਲੱਗੀ ਆ? ਆਂਦੇ ਹੀ ਨਹੀਂ ਸੀ ਅੰਕਲ, ਛੁੱਟੀ ਤੇ ਸੀਗੇ, ਪਤਾ ਨਹੀਂ ਕੀ ਹੋਇਆ ਸੀਗਾ, ਪੁੱਛਦੇ ਆ ਆਪਾਂ, ਕੋਈ ਨਹੀਂ ਬਾਅਦ ਚੋਂ। ਹਾਂ ਬਈ, ਕਿੱਦਾਂ ਦੀ ਲੱਗੀ? ਸਵਾਦ ਆ? ਚਲੋ ਬਈ ਚੱਲੀਏ ਘਰ ਨੂੰ ਹੁਣ। ਕਿੱਦਾਂ ਜੀ? ਲਓ ਜੀ, ਆਪਾਂ ਆ ਗਏ ਘਰ ਤੇ ਟਾਈਮ ਹੋ ਗਿਆ 3।
ਕੀ ਗੱਲ ਹੋਈ ਅੱਜ? ਖੁਸ਼ ਮੈਂ ਆਈ, ਮੈਂ ਤੁਹਾਨੂੰ ਦੱਸਿਆ ਨਹੀਂ, ਤੂੰ ਤਾਂ ਕਹਿੰਦੀ ਸੀ ਕਿ ਮੈਂ
ਕੁਛ ਵੀ ਨਹੀਂ ਹੋਇਆ, ਰਾਧਿਕਾ ਵੀ ਆਈ ਸੀ। ਚਲੋ ਅੱਛਾ, ਮੰਮੀ ਹੋਣੀ ਚਲ ਗਏ, ਰੋਟੀ ਖਾ ਗਏ?
ਚੱਲ ਕੇ ਰੋਟੀ ਖਾ ਲਈ ਮੰਮੀ।
ਚਲੋ, ਬਣਾਇਆ ਬਲੌਗ?
ਨਹੀਂ ਨਹੀਂ ਮੰਮੀ, ਹਾਂ ਬਣਾਇਆ, ਮੰਮੀ ਜਲੰਧਰ ਗਏ ਆ।
ਅੱਛਾ ਅੱਛਾ, ਚਲੋ ਠੀਕ ਆ ਫਿਰ, ਉਹ ਆਪਾਂ ਹੋਰ ਪਾਓ ਫਿਰ ਰੋਟੀ।
ਚਲੋ ਬਦਲੋ ਕੱਪੜੇ।
ਹਾਂ, ਕੱਪੜੇ ਚੇਂਜ ਕਰੋ ਤੇ ਫਿਰ ਪਕਾਓ, ਪਾਓ ਰੋਟੀ ਰੂਟੀ ਖਾਈਏ ਆਪਾਂ। ਹੈ ਚੱਲ ਮੋਟੀ ਆ ਕਰਦੀਆਂ।
ਇਹ ਜੀ ਸੱਚ ਮੈਂ ਤਾਂ 300 ਰੁਪਏ ਦਾ ਤੂੰ ਹੋਰ ਲੈਣਾ ਇੱਕ।
ਕਾਹਦਾ?
ਉਹ ਜਿਹੜੇ ਅਕਾਊਂਟ 'ਚ ਭੇਜੇ ਸੀ ਹਨਾ, 1000 ਹੋ ਗਿਆ।
ਆਹੋ ਹਾਂ ਹਾਂ, 1100 ਹੋ ਗਿਆ, 1100 ਹੋ ਗਿਆ, ਕੋਈ ਗੱਲ ਨਹੀਂ, ਪਾ ਦਿਆਂਗੇ ਸ਼ਗਨ, ਪਾ ਦਿਆਂਗੇ ਤੁਹਾਨੂੰ ਮਹਾਰਾਜ।
ਨਹੀਂ 1000 ਕਾ 1100 ਹੋ ਗਿਆ। ਸਗਨ ਪਾ ਦਈਓ। ਦੇਖੋ ਜੀ, ਓਦਾਂ ਭਾਵੇਂ ਤੁਹਾਨੂੰ ਮੈਂ 10,000 ਰੁਪਈਆ ਦੇ ਦੇਵਾਂ, ਮੇਰੇ ਤੋਂ ਲੈ ਲਓ, ਪਰ ਜਿਹੜੇ ਆ ਪੈਸੇ, ਗੱਲ ਸੁਣੋ ਮੇਰੀ ਗੱਲ, ਆ ਗਾਹਾਂ ਕਿਹੜਾ,
ਦਿੱਤਾ ਹੀ 10,000 ਦਿੱਤਾ ਤੂੰ ਮੈਨੂੰ, LCD ਲਿਆਂਦੀ, ਉਹ 'ਚ 10,000 ਤੂੰ ਪਾਇਆ, ਇਹ 'ਚ ਕੋਈ ਸ਼ੱਕ ਨਹੀਂ।
ਗੱਲ ਸੁਣੋ, ਗਾਹਾਂ ਕਿਹੜਾ ਦੇਣੇ ਨਹੀਂ ਹੈਗੇ ਪੈਸੇ ਗਾਹਾਂ ਨਹੀਂ।
ਬਿਲਕੁਲ ਬਿਲਕੁਲ, ਆਪਾਂ ਜਿਹੜਾ ਸਮਾਨ ਲਈਦਾ ਆਪਾਂ ਇਦਾਂ ਹੀ ਰਲ ਮਿਲ ਕੇ ਲੈ ਲਈਦਾ ਆ।
ਜਿਹੜੇ ਆ ਜਦੋਂ ਇਹ ਜਿਹੜੇ ਪੈਸੇ ਹੁੰਦੇ ਨਾ, ਇਹੀ ਇਕੱਠੇ ਇਕੱਠੇ ਕਰ ਕਰਕੇ ਜ਼ਿਆਦਾ ਹੁੰਦੇ ਆ, ਹਨਾ ਬਈ।
ਬਿਲਕੁਲ ਬਿਲਕੁਲ ਬਿਲਕੁਲ, ਚਲੋ ਚਲੋ ਕੋਈ ਗੱਲ ਨਹੀਂ, ਮਿਲ ਜੂਗੇ ਜੀ ਤੁਹਾਨੂੰ, ਮਿਲ ਜੂਗੇ ਤੁਹਾਡੇ ਪੈਸੇ।
ਮੈਂ ਕਿਹਾ ਇਹ ਨਹੀਂ ਛੱਡਣੇ, ਲੈਣੇ ਆ। ਹਾਂ, ਨਾਲੇ ਬੋਲਦੇ ਅੱਜ ਉਹ ਪੁੱਛ ਕੇ ਆਓ ਉਹਦਾ।
ਚਲੋ ਠੀਕ ਆ, ਪਾਓ ਰੋਟੀ ਫਿਰ। ਮੈਂ ਪੁੱਛ ਕੇ ਆਉਂਦਾ ਵੋਲਟਮੀਟਰ ਦਾ, ਉਹ ਗਿਆ ਸੀ, ਗਿਆ ਸੀ ਮੈਂ।
ਜਾਂ ਕੱਲ ਦਾ ਤਾਂ ਰੋਕ ਕੇ ਆਪਾਂ ਸਰਵਿਸ ਕਰਾ ਲਈਏ ਹਨਾ ਏਸੀਆਂ ਦੀ।
ਆਪਾਂ ਯਾਰ ਕੱਲ ਦਾ ਵਿਆਹ ਕੱਢੋ ਪਹਿਲਾਂ, ਉਸ ਤੋਂ ਬਾਅਦ ਸਰਵਿਸ ਕਰਾਵਾਂਗੇ ਹੁਣ ਏਸੀਆਂ ਦੀ ਦੋਨਾਂ ਦੀ।
ਹਾਂ
ਚਲੋ ਪਾਓ ਰੋਟੀ।
ਚਲੋ ਪਹਿਲਾਂ ਕੱਪੜੇ ਬਦਲ ਲਵੇ, ਮੈਂ ਕਿਹਾ ਪੱਲੂ ਆਪਾਂ ਇਕੱਠੇ ਰੋਟੀ ਖਾਂਦੇ ਆ ਅਸੀਂ ਇਕੱਠੇ।
ਹਾਂ ਕੱਪੜੇ ਕੁਪੜੇ ਹੋਰ ਹੋਰ ਕੱਪੜੇ ਚੇਂਜ ਕਰੋ, ਫਿਰ ਆਪਾਂ ਇਕੱਠੇ ਖਾਂਦੇ ਰੋਟੀ।
ਉਹ ਬੱਸ ਕਰ ਪਾਰੀਆਂ ਦਾ ਕਿਤੇ ਕਿੰਨੀਆਂ ਕੁ ਕਰਨੀਆਂ ਆ।
ਆ ਸੈਲਾਬ ਆ ਗਿਆ ਪਾਰੀਆਂ ਦਾ।
ਤੇ ਮੇਰਾ ਮੁੰਡਾ ਕੱਲ ਫੇਰ ਛੁੱਟੀ ਕਰਨੀ ਆ।
ਲਓ ਜੀ, ਦੇਖੋ ਜੀ ਆ ਕੀ ਬਾਤ ਹੈ, ਕੀ ਬਾਤ ਹੈ।
ਦੇਖੋ ਜੀ ਦਾਲ ਚਾਵਲ
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਪਹਿਲਾਂ ਮੈਨੂੰ ਦਿਖਾ ਲੈਂਦੇ। ਕੀ ਬਾਤ ਹੈ, ਦੇਖੋ ਕਿੰਨਾ ਵਧੀਆ ਲੱਗਣ ਡਿਆ ਆ।
ਆ ਦੇਖ ਏਦਾਂ ਮਿਲਣੀਆਂ ਆ ਕੌਲੀਆਂ, ਆ ਲਓ ਏਦਾਂ ਕੌਲੀਆਂ ਮਿਲਣੀਆਂ।
ਹਾਂ ਹੁਣ ਬਸ, ਹਾਂ ਹੁਣ ਦੱਸ ਕੀ ਕਹਿੰਦੀ, ਹਾਂ ਹੁਣ ਦੱਸ ਕੀ ਕਹਿੰਦੀ ਆ, ਹੁਣ ਦੱਸ ਕੀ ਕਹਿੰਦੀ ਆ ਪਹਿਲਾਂ।
ਇੱਕ ਕੌਲੀ ਹੋਰ ਚਾਹੀਦੀ ਆ ਨਾ ਜੀਰਾ ਵਾਟਰ ਵਾਲੀ ਇੱਕ ਕੌਲੀ ਹੈ। ਦੇਖੋ ਚਾਵਲ, ਦਾਲ, ਇੱਧਰ ਆਹ ਚੋਖਾ ਤੇ ਨਾਲ ਜੀਰਾ ਵਾਟਰ, ਠੀਕ ਆ।
ਨਾਲ ਚੋਖਾ, ਜੀਰਾ ਵਾਟਰ।
ਇੱਕ ਕੌਲੀ ਹੋਰ
ਇਹ ਮਤਲਬ ਇੰਨਾ ਕੁ ਸਵਾਦ ਬਣਦਾ ਨਾ, ਮਤਲਬ ਮੇਰਾ ਫੇਵਰਟ ਆ ਇਹ, ਪੁੱਛੋ ਹੀ ਨਾ, ਇਹ ਬਹੁਤ ਟੇਸਟੀ ਲੱਗਦਾ।
ਪੁੱਛੋ ਹੀ ਨਾ।
ਐਦਾਂ ਨਾ ਥਾਲੀਆਂ ਸਾਰੀਆਂ ਇਦਾਂ ਖਿਲਰ ਗਈਆਂ, ਮੈਂ ਪੂਰੀਆਂ ਦਿਖਾਈਆਂ, ਬਹੁਤ ਵਧੀਆ ਲੱਗਦੀਆਂ ਸੀਗੀਆਂ।
ਅੱਛਾ ਕਹਿੰਦੇ ਬਾਏ
ਹਾਂ 4 ਵੱਜ ਗਏ ਨੇ, ਪੱਲੂ ਲੇਟ ਹੋ ਗਈਆਂ। 4 ਵਜੇ ਉਹਦਾ ਰੌਲਾ ਪਾ ਦੇਣੀ ਪੂਰੇ, ਮੈਂ ਜਾਣਾ ਮੈਂ ਜਾਣਾ ਮੈਂ ਜਾਣਾ।
ਉਹ ਤੇ ਮੈਂ ਖੋਲੀ ਜਾਂਦੀ ਆ, ਬੰਦ ਕਰਦੀ ਪਈ।
ਓਏ ਯਾਰ ਇਹਦਾ ਉੱਪਰਲਾ ਟੱਕਣ ਸਹੀ ਨਹੀਂ ਆ, ਠੀਕ ਕਰਨ ਵਾਲਾ ਆ।
ਐਵੇਂ ਆ ਜੀ ਬੋਤਲਾਂ ਇਹ।
ਆ ਬੋਤਲ ਨਹੀਂ ਨਹੀਂ ਬੋਤਲਾਂ ਠੀਕ ਆ, ਉਹ ਥੋੜਾ ਜਿਹਾ ਟੱਕਣ ਉਹਦਾ ਪਤਾ ਕੀ, ਇਹਦਾ ਖੁੱਲਾ ਆ, ਇਹ ਟੱਕਣ ਸੈੱਟ ਕਰਨ ਵਾਲਾ ਆ।
ਇੰਨੇ ਵਧੀਆ ਵਾਈਬ ਸੀਗੀ ਸਾਡੇ ਹਨੀ ਸਿੰਘ ਦੀ ਗਾਣੀ।
ਗਾਣੇ, ਹਾਂ ਗਾਣੇ ਬਹੁਤ ਵਧੀਆ ਲੱਗੇ ਸੀਗੇ।
ਇੰਨੀ ਵਧੀਆ vibe ਹੋ ਗਈ ਸੀ।
Honey Singh, Honey Singh is yo yo Honey Singh back.
ਹੁਣ ਜਾਣਾ ਪੈਣਾ। ਨਹੀਂ, ਵਾਈਬ ਸਾਡੇ ਆਡੀਸ਼ਨ ਜਾਣਾ ਪੈਣਾ।
ਹਾਂ ਚਲੋ ਚੱਲ, ਮੈਂ ਇਹਨੂੰ ਛੱਡ ਕੇ ਫਿਰ ਮੈਂ ਚੱਲ ਜਾਣਾ ਦੁਕਾਨ ਤੇ, ਠੀਕ ਆ? ਓਕੇ ਜੀ। ਪੱਲੂ ਪਾਲੀ ਆ ਜੀ,
ਇਹ ਉਲਟ ਕੇ ਇਹਨੇ ਸਕੂਟਰੀ ਲਟਾਤੀ।
ਇਹਨੇ ਸਕੂਟਰੀ ਲਟਾਤੀ। ਲਓ ਜੀ 5:30 ਹੋ ਗਏ, ਜਲਦੀ ਆ ਗਈ ਅੱਜ, ਕੰਮ ਥੋੜਾ ਸੀ ਮੈਨੂੰ ਲੱਗਦਾ ਨਾ। ਹਾਂਜੀ ਮਾਤਾ ਜੀ ਆ ਗਏ, ਕਿੱਦਾਂ ਰਿਹਾ? ਚਲੋ ਵਧੀਆ ਜੀ। ਹਾਂਜੀ ਹੋ ਗਿਆ ਸੂਟ?
ਉਹ ਚੱਲਾ ਪੌਂਚੇ ਬਣਾਉਣ ਗਈ ਆ।
ਮੋਟੇ ਹੋ ਜਾ।
ਬਸ ਨਹੀਂ ਸੂਟ ਹੋ ਗਿਆ ਤਾਂ।
ਆਹ ਦੇਖ ਤੁਹਾਨੂੰ ਦਿਖਾਈਓ।
ਅੱਛਾ ਉੱਥੇ ਪਾਈ ਹੁੰਦੀ ਪਈ ਆ। ਬਸ ਠੀਕ ਆ, ਠੀਕ ਆ, ਕੋਈ ਨਹੀਂ, ਕਰ ਲਓ ਕਰ ਲਓ ਕਰ ਲਓ।
ਬਾਕੀ ਤੁਹਾਨੂੰ ਪਾ ਕੇ ਦਿਖਾਵਾਂਗੇ ਬਲੌਗ 'ਚ।
ਹਾਂ ਔਰ
ਹਾਂਜੀ ਪੁੱਤ,
ਭੁੱਖ ਲੱਗੀ ਆ, ਭੇਲਪੂਰੀ ਖਾਣੀ ਆ। ਪਈ ਆ ਨੀ।
ਬੇਲਪੂਰੀ ਬਹੁਤੇ ਬਣਾ ਦਿਓ।
ਦੇ ਦਾਂ ਵੇਲ ਪੂਰੀ।
ਫਿਰ ਇੱਦਾਂ ਹੀ ਬਣਾ ਲਵਾਂ,
ਖਾਣੀ ਇੱਕੋ ਹੀ ਡੱਬੀ ਬਣਾਈਓ ਤੇ ਸੌਸ ਪੈਕਟ ਉਹ ਨਾ ਪਾਇਓ, ਇੱਕ ਫ੍ਰਿਜ 'ਚ ਪੈਕਟ ਪਿਆ ਆ ਸੌਸ ਵਾਲਾ,
ਨਾ ਨਾ।
ਹਾਫ ਪਾਉਣਾ ਆਪਾਂ।
ਉਹ 'ਚੋਂ ਥੋੜੀ ਜਿਹੀ ਇਹਦੇ 'ਚੋਂ ਇੱਕ ਡੱਬੀ ਬਣਾ ਦਿਓ, ਅਸੀਂ ਨਹੀਂ ਖਾਣੀ।
ਜਾਂ ਕੱਢ ਉਹ 'ਚ ਸੌਸ ਦਾ ਪੈਕਟ ਹਾਫ ਜਿਹੜਾ ਪਿਆ।
ਫ੍ਰਿਜ ਵਿੱਚ ਪਿਆ ਆ ਦੇਖ, ਉਹ ਨਵਾਂ ਰੱਖ ਲਵੋ।
ਇੱਕ ਡੱਬੀ ਇਹਨੂੰ ਬਣਾ ਦੇਵਾਂ ਪੂਰੀ, ਆਪਾਂ ਇੱਕ ਦੋ ਚਮਚ ਲੈ ਲਾਂਗੇ ਵਿੱਚੋਂ ਬਸ।
ਨਹੀਂ ਖਾਣੀ।
ਹਾਂ, ਮੇਰੇ ਕੋਲ ਪੂਰੀ ਡੱਬੀ ਖਾ ਲਈ।
ਦੇਖ ਇੱਥੇ ਕਿਤੇ ਪਿਆ ਸੌਸ ਦਾ।
ਤੇ ਡਾਰਕ ਚਾਕਲੇਟ ਸੀ ਪਈਆਂ ਹਲੇ।
ਕੋਈ ਨਹੀਂ, ਡਾਰਕ ਚਾਕਲੇਟ ਪਈਆਂ ਨੇ,
ਫ੍ਰਿਜ ਕਿੱਥੇ ਪਿਆ?
ਪਤਾ ਨਹੀਂ ਕਿੱਥੇ ਪਿਆ ਫਰਿੱਜ। ਬਣਾਤੀ ਬਿਲਕੁਲ ਤੈਨੂੰ ਕੀ ਆ?
ਜੋ ਚਮਚ ਉਹ ਕਿੱਥੇ ਆ?
ਉਹ ਚਮਚ ਅੰਦਰ ਪਿਆ, ਸੈਲਫ ਤੇ ਪਿਆ, ਚੱਕ ਲਾ।
ਉਸ ਨਾ।
ਉਹਨੇ ਬਣਾਉਣਾ ਸੀ ਵਲੋਗ ਮੜੇ
ਉਹਨਾਂ ਖਾਣਾ ਉਹਨਾਂ ਖਾ। ਬਣਾਉਣਾ ਮੈਂ ਨਾਲ ਨਾਲ,
ਆ ਗਿਆ, ਦੇਖੋ ਦੇਖੋ ਸਹੀ।
ਜਾ ਖਾ ਲਾ ਜਾ ਕੇ ਉੱਥੋਂ। ਓਏ ਆ ਨਾਲ ਲੈ ਚੱਲੀ ਆ।
ਤੁਸੀਂ ਹੋਰ ਲੈ ਲਓ ਖਾਣੀ ਤਾਂ।
ਨਹੀਂ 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 ਖਾਣੀ ਨਹੀਂ ਮੈਂ, ਨਹੀਂ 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 ਖਾਣੀ ਨਹੀਂ, ਖਾਓ।
ਨਹੀਂ ਮੈਂ ਤਾਂ ਖਾਣੀ ਨਹੀਂ ਭੈਣਾ। ਨਹੀਂ ਮੈਂ ਨਹੀਂ ਖਾਣੀ, ਮੇਰਾ ਦੰਦ ਦੁਖਦਾ।
ਉਹ ਦੰਦ ਉਹਦਾ ਹੀ।
ਖਾਈ।
ਚਲੋ ਇਹਨੂੰ ਛੱਡ ਕੇ ਘਰੇ ਤੇ ਬੇਲਪੂਰੀ ਬਣਾਤੀ ਉਹਨੂੰ, ਮੈਂ ਚੱਲਾਂ ਹੁਣ। ਹੈਂ ਤੁਸੀਂ ਆਉਣਾ ਦੁਕਾਨ ਤੇ?
ਹੋਰ ਕੀ। ਹਾਂ ਹਾਂ ਆਣਾ ਆਂਦੇ ਆ।
ਚਲੋ ਆ ਜਿਓ ਫਿਰ ਤੁਸੀਂ। ਹੈਂ ਤੇ ਮੈਂ ਫਿਰ ਦੁਕਾਨੇ ਹੋਣਾ, ਜੇ ਮੈਂ ਨਾ ਵੀ ਹੋਇਆ ਨਾ ਦੁਕਾਨੇ ਮੈਨੂੰ ਫੋਨ ਕਰ ਲਿਓ, ਕਿਤੇ ਮਾੜਾ ਮੋਟਾ ਇੱਧਰ ਕਿਸੇ ਕੋਲ ਪੇਮੈਂਟ ਲੈਣ ਜਾਂ ਕੁਛ ਗਿਆ ਹੋਇਆ ਤੇ। ਠੀਕ ਆ, ਓਕੇ ਜੀ। ਆ ਸੂਟ ਆਏ ਨਵਾਂ ਸੀ ਹੋ ਜਾਣਾ, ਨਵਾਂ ਸੂਟ ਸੀ ਹੋ ਜਾਣਾ। ਚਲੋ ਠੀਕ ਆ ਜੀ। ਲਓ ਜੀ ਆ ਗਏ ਆ ਜੀ ਕੱਪੜੇ ਛਪੜੇ ਲੈ ਗਏ
Let me show you first.
ਵਿਆਹ ਵਾਸਤੇ।
ਇਹ ਲੈ ਕੇ ਆਈ ਮੈਂ ਤਾਂ ਸੀ ਆਈ ਆਪਣਾ
ਆ ਤੂੰ ਤਾਂ ਆਪਣਾ ਸੂਟ ਸੀ ਲਈ।
This is my top.
ਓ ਵਾਓ ਬਿਊਟੀਫੁਲ, ਬਹੁਤ ਅੱਛਾ ਹੈ।
ਮੈਂ ਲੈ ਕੇ ਆਈ ਦੋ ਲਿਪਸਟਿਕ ਇਹ ਨੇਲ ਪਾਲਿਸ਼
ਅੱਛਾ ਲਿਪਸਟਿਕਾਂ ਤੂੰ ਕੀ ਕਰਾਇਆ ਹੈਂ?
ਮੈਂ ਥ੍ਰੈਡਿੰਗ ਕਰਾਈ।
ਭਰੋਟੇ ਕਰ ਲੈ ਨਿੱਕੇ ਨਿੱਕੇ। ਹਾਂ, ਆਹ ਵਧੀਆ ਸਗੋਂ, ਬਹੁਤ ਵਧੀਆ।
And here is my pant.
ਹੁਣ ਟਿੱਕੀਆਂ ਖਾਣੀਆਂ?
ਮੈਂ ਨਹੀਂ ਖਾਣੀ।
ਤੂੰ ਤਾਂ ਨਹੀਂ ਖਾਣੀਆਂ। ਨਾ ਬਈ ਕਰੀ ਦੋ ਪਲੇਟਾਂ। ਆਹ ਵਧੀਆ ਜਿਹਾ ਬਣਾ ਦੀ ਯਾਰ। ਹੈ ਹਾਂ,
ਮਾੜੀ ਦੇ ਸਕਦਾ ਜੀ।
ਇਦਾਂ ਹੀ ਯਾਰ। ਲਓ ਜੀ, ਦੋ ਪਲੇਟਾਂ ਟਿੱਕੀਆਂ ਕਹਿਤੀਆਂ ਤੁਹਾਨੂੰ ਹੈ। ਤੇ ਬਾਕੀ ਫਿਰ ਆਪਾਂ ਚੱਲਦੇ ਘਰੇ, ਬਾਅਦ ਚ ਦੇਖਦੇ ਆਂ ਫਿਰ। ਹੈਂ ਹਾਂ ਮੋਟੇ, ਤੂੰ ਕੀ ਕਰੀ ਜਾਨੀ ਆ ਸ਼ਰਾਰਤਾਂ ਮੇਰੇ ਨਾਲ? ਹੈ ਚੱਲ ਇਹਨੂੰ ਲਫਾਫੇ ਚ ਆਪਣੇ ਹੁਣ। ਲਓ ਜੀ, ਟਿੱਕੀਆਂ ਬਣ ਗਈਆਂ।
ਲਓ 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 ਸਰ।
ਪਾਓ ਜੀ ਚਟਣੀਆਂ ਚੁਟਣੀਆਂ ਐਨ ਫਸਟ ਕਲਾਸ।
ਦਹੀਂ ਪਾ ਦੇਵਾਂ ਨਾ?
ਹਾਂ, ਦਹੀਂ ਪਾ ਦੇ। ਦਹੀਂ ਤਾਂ ਪਾ ਲੈਣਾ ਨੀ ਉਹਨਾਂ ਨੇ, ਹਨਾ? ਹਾਂ, ਪਾ ਦਿਓ, ਪਾ ਦਿਓ ਦਹੀਂ ਨਾਲ ਹੀ। ਲਓ ਜੀ, ਲੈ ਕੇ ਚੱਲੀਏ ਅੰਦਰ ਹੁਣ। ਹਾਂਜੀ, ਲਓ ਜੀ, ਖਾਣ ਤੋਂ ਪਹਿਲਾਂ ਉਹੀ ਪੁਰਾਣੀ ਬਿਮਾਰੀ ਸਟ੍ਰੀਕ ਪਾਉਣ ਦੀ।
ਮੰਮਾ ਮੈਂ
ਹੈਂ, ਖਾਓ ਕਿੱਦਾਂ ਦੀਆਂ ਆ ਦੇਖੋ। ਸਟ੍ਰੀਕ ਪਾਏ ਬਗੈਰ ਤਾਂ ਖਾਣੀ ਨਹੀਂ ਇਹਨੇ। ਹਾਂਜੀ, ਕਿੱਦਾਂ ਦਾ? ਗਰਮ?
ਮੈਨੂੰ ਕੁਝ ਨਹੀਂ ਖਵਾਇਆ।
ਦਹੀਂ ਖੱਟਾ ਨਿਕਲਿਆ। ਹਾਂ ਚਲੋ, ਉਹਦਾ ਸਵਾਦ ਆ।
ਪਾਪਾ।
ਚਲੋ ਠੀਕ। ਹਾਂ ਖਾ ਲਾ, ਗੋਲ ਗੱਪੇ ਆ ਇੱਥੇ, ਜੋ ਹੈਗਾ ਉਹੀ ਖਵਾਉਂਗਾ ਹੁਣ ਮੈਂ। ਫੇਰ ਹੁਣ ਇੱਥੇ ਮੈਗੀ ਥੋੜਾ ਬਣਾਉਣ ਬਹਿ ਜਾਣਾ ਆ।
ਮੈਂ ਕੋਈ ਗੱਲ ਵੀ ਨਹੀਂ ਕੀਤੀ ਮੈਂ।
ਆਹੋ
ਯਾਰ।
ਚਲੋ ਠੀਕ ਆ ਵੀ, ਮੈਂ ਆ ਜਾਣਾ 8 ਵਜੇ ਤੱਕ। ਹੈ 7:30, 7:30 ਹੋ ਗਏ, 8 ਵਜੇ ਤੱਕ ਮੈਂ ਘਰ ਆਇਆ। ਲੈ ਦਿਓ, ਲੈ ਦਿਓ ਚਿਪਸ ਇਹਨੂੰ ਇੱਕ, ਇਹਨੇ ਖਾਧਾ ਕੁਛ ਨਹੀਂ ਹੈਗਾ ਵਿਚਾਰੀ ਨੇ।
ਹਾਏ ਹਾਏ।
ਹੋਰ ਹੋਰ ਲੈ ਜਾਓ ਦੋਨਾਂ ਵਾਸਤੇ। ਚਲੋ ਪਹੁੰਚੋ ਫਿਰ ਤੁਸੀਂ, ਮੈਂ 8 ਵਜੇ ਤੱਕ ਆਇਆ।
ਕਿਉਂ?
ਹੈ ਬੋਲਦੀ ਨਹੀਂ, 8 ਵਜੇ ਤੱਕ ਮੈਂ ਵੀ ਆਇਆ। ਚਲੋ ਬਾਏ।
ਓਏ ਹੋਏ।
ਕੀ ਹੋ ਗਿਆ? ਓਕੇ ਜੀ। ਲਓ ਜੀ, 8 ਵੱਜ ਕੇ 5 ਮਿੰਟ ਹੋ ਗਏ। 1 ਮਿੰਟ ਰੁਕ, ਇੱਧਰ ਦਿਖਾ ਪਹਿਲਾਂ ਪੱਲੂ। ਲਓ ਜੀ, ਆ ਪਾ ਕੇ ਦੇਖਿਆ ਸੀਗਾ, ਬਹੁਤ ਵਧੀਆ ਆ ਗਿਆ ਸੀ ਉਹਦਾ, ਪਰ ਥੋੜਾ ਜਿਹਾ ਥੱਲੇ ਨਾ ਇੱਥੋਂ ਟੈਟ ਨਿਕਲਿਆ ਆ। ਚਲੋ ਆਪਾਂ ਚੇਂਜ ਕਰਾ ਕੇ ਲਈਏ ਆ ਜਾਓ। ਹਾਂਜੀ, ਕਿੱਦਾਂ ਚੱਲੀਏ ਫੇ? ਚਲ ਆ ਆਪਾਂ ਚੇਂਜ ਕਰਾ ਕੇ ਲੈ ਜਾਂਦੇ ਆ, ਦੇਖ ਲੈਂਦੇ ਹਾਂ ਚੱਲ ਕੇ, ਨਾ ਕੋਈ ਮਿਲੂਗਾ ਫੇ ਵੱਖਰੀ ਗੱਲ ਆ। ਹੈ ਓਕੇ ਓਕੇ, ਆ ਜਾਓ। ਚਲ ਆ ਬੱਲੂ ਮਾਤਾ, ਆਏ ਅਸੀਂ ਵੇ। ਉਧਰ ਤਾਂ ਬਹੁਤ ਸੋਹਣਾ ਲੱਗਦਾ ਸੀ ਪਾਇਆ ਉਹਦੇ, ਇੱਥੋਂ ਟੈਟ ਆ ਥੋੜਾ ਜਿਹਾ। ਹਾਂ ਚਲੋ ਠੀਕ, ਜਾ ਆਏ ਵਾਪਸ। ਹਾਂਜੀ ਲਓ ਜੀ, ਇੱਧਰ ਦੇਖ ਰਹੇ ਸੀ ਟੀਵੀ ਤੇ 9 ਵੱਜ ਕੇ ਹੋ ਗਏ 5 ਮਿੰਟ। ਹਾਂਜੀ ਮਾਤਾ ਜੀ ਬੈਠੇ ਹੋ? ਕਹਿੰਦਾ ਤੁਹਾਡੇ ਨਾਲ ਹੀ ਖਾਊਂਗਾ, ਭੁੱਖ ਬਹੁਤ ਲੱਗੀ ਹੋਈ ਆ। ਤੇ ਲਓ ਜੀ, ਇੱਧਰ ਰੋਟੀ ਦੀ ਤਿਆਰੀ, ਚਾਹ ਤੇ ਪਰੌਂਠੀਆਂ ਕਾਹਦੇ ਨਾਲ?
ਦਾਲ ਨਾਲ?
ਦਾਲ ਨਾਲ ਖਾਣੀ, ਦਾਲ ਨਾਲ ਖਾ ਲਓ।
ਹਾਂ, ਤੇ ਕੱਲੀ ਚਾਹ ਤੇ ਅਚਾਰ ਨਾਲ ਖਾਣੀ ਤੇ ਕੱਲੀ ਚਾਹ ਤੇ ਅਚਾਰ ਨਾਲ ਖਾ ਲਓ। ਨਹੀਂ, ਆਪਾਂ ਤਾਂ ਅਚਾਰ ਨਾਲ ਹੀ ਖਾਵਾਂਗੇ, ਢਿਊ ਦਾ ਅਚਾਰ। ਹੈਂ, ਠੀਕ ਹੈ ਜੀ, ਚਲੋ ਲੈ ਆਓ ਬਣਾ ਕੇ ਫਿਰ ਅੰਦਰ, ਹੈਂ।
ਮਾਸੀ।
ਮਾਸੀ ਕੋਕਰੋਚ।
ਮਾਸੀ ਨੂੰ ਪਤਾ, ਪਲੀਜ਼ ਮਾਸੀ ਜੀ।
ਰਹਿਣ ਦੇ ਪਰੇ।
ਮਾਸੀ ਨਹੀਂ, ਮਾਸੀ ਨਾ।
ਮਾਸੀ ਕੋਕਰੋਚ।
ਮਾਸੀ ਪਲੀਜ਼ ਦੇ ਲਓ।
ਉਹ ਦੇਖੋ ਜੀ, ਕੋਕਰੋਚ ਤੋਂ ਇੰਨਾ ਡਰਦੀ ਆ, ਉਹ ਦੇਖੋ ਕਿੱਥੇ ਚਲ ਗਈ ਆ। ਰੋਟੀ ਲਾਉਂਦੇ, ਰੋਟੀ ਭਾਵੇਂ ਸੜ ਜਵੇ।
ਇੰਨਾ ਗਾ ਮਾੜਾ ਜਿਹਾ।
ਉਹੀ ਉਹ ਕੋਕਰੋਚ ਹੈ ਵੀ ਨਹੀਂ ਕਿ ਉਹ ਤਾਂ ਉਦਾਂ ਹੀ ਕੋਕਰੋਚ ਵੀ ਨਹੀਂ, ਉਹ ਨਿੱਕਾ ਜਿਹਾ ਭੱਬੂ ਆ ਕੋਈ।
ਉਹ ਉੜਦੇ ਆ।
ਐਵੇਂ ਹੀ ਉੱਡਦੇ ਇਹ?
ਉਹ ਉੜਦੇ ਆ।
ਇਹ ਨਹੀਂ ਉੱਡਦੇ ਹੁੰਦੇ ਇਹ। ਸਾਨੂੰ ਹਜੇ ਤੱਕ ਕੋਕ ਦਿਸਿਆ ਵੀ ਨਹੀਂ ਕਿੱਥੇ ਆ।
ਡੱਬੇ ਦੇ ਪਿੱਛੇ ਆ। ਉਹ ਦੇਖੋ, ਉਹ ਦੇਖੋ, ਉਹ ਦੇਖੋ। ਉਹ ਦੇਖੋ, ਉਹ ਦੇਖੋ।
ਕੁਛ ਨਹੀਂ ਹਾਲ ਕੁੜੀ ਦਾ ਵੀ। ਲਿਆ, ਫੜ ਲੈਂਗੇ ਇਹਨਾਂ ਤੂੰ ਕਿ ਮੈਂ ਫੜਾਂ? ਲਓ ਜੀ, ਸਾਡਾ ਦੇਖਿਓ ਸ਼ੇਰ ਜਵਾਨ ਹੁਣ। ਆ ਦੇਖਿਓ ਸਾਡੀ ਸ਼ੇਰਨੀ।
ਮਾਸੀ, ਉਹ ਕੱਪਾਂ ਦੇ ਪਿੱਛੇ।
ਕੱਪਾਂ ਦੇ ਪਿੱਛੇ ਮਾਸੀ, ਮਾਸੀ ਕਾਕਰੋਚ। ਇਹਨੇ ਕਿਹਾ ਦੇਖਿਆ ਕੀ ਸੀਗਾ?
ਦੇਖਿਆ, ਦੌੜ ਗਿਆ।
ਦੌੜ ਗਿਆ ਉਹ।
ਮਾਸੀ, ਹੈਗਾ ਸੀਗਾ, ਦੇਖਿਆ ਸੀਗਾ।
ਉਹ ਨਿੱਕਾ ਜਿਹਾ।
ਓਏ ਨਿੱਕਾ ਜਿਹਾ ਕੋਕਰੋਚ ਥੋੜੋ ਹੈਗਾ ਉਹ, ਉਹਨੂੰ ਕੋਕਰੋਚ ਥੋੜੋ ਕਹਿੰਦੇ ਆ, ਉਦਾਂ ਹੀ ਨਿੱਕਾ ਜਿਹਾ ਭੱਬੂ ਜਿਹਾ ਹੁੰਦਾ ਕੋਈ ਉਹ।
ਉਹ ਵੀ ਕੋਕਰੋਚ ਹੀ ਬਣਨਾ।
ਹਾਂ, ਐਵੇਂ ਹੀ ਵੱਡਾ ਹੋਏ ਕੋਕਰੋਚ ਬਣਨਾ ਉਹਨੇ। ਕਿੱਡਾ ਤੂੰ ਉਹਨੂੰ ਦੇਖਿਆ ਵੱਡੇ ਹੁੰਦੇ ਨੂੰ ਉਹਨੂੰ। ਚਲੋ ਲੈ ਆਓ ਰੋਟੀ ਅੰਦਰ ਹੈ, ਇੱਧਰ ਹੈ, ਮਾੜੇ ਹੱਸ ਕੇ। ਹੈਂ?
ਲਿਆਣੀ, ਲਿਆਣੀ ਆ, ਚਲੋ।
Okay, okay. 9:30 ਹੋ ਚੱਲੇ ਆ ਤੇ ਹਾਂਜੀ, ਹੋ ਗਈ ਰੋਟੀ ਪਾਣੀ ਰੈਡੀ? ਚਲੋ ਆ ਜਾਓ ਫਿਰ ਅੰਦਰ। ਪੱਖਾ ਚਲਾਉਣ ਰੂਬਲ ਗਈ ਉੱਪਰ। ਤੇ ਚਲੋ ਮੈਂ ਹਰਮਨ ਨੂੰ ਫੋਨ ਕਰਦਾ, ਆ ਜਾਓ ਲੈ ਕੇ ਅੰਦਰ, ਹੈਂ।
ਉਹਨੂੰ ਵੀ ਕਹੋ ਪੱਲੂ ਨਾਲ ਰੋਟੀ ਖਾਣੀ, ਉੱਠ ਕੇ ਆ ਜਾ।
ਓਕੇ, ਓਕੇ, ਉਹਨੂੰ ਵੀ ਕਰਨਾ ਮੈਂ। ਭੈਣ ਜੀ, ਉੱਠ ਕੇ ਆ ਜਾਓ ਉਧਰ, ਰੋਟੀ ਖਾਣੀ ਤੇ ਆ ਜਾਓ। ਉਧਰ ਖਾਣੀ ਆ ਸਾਰਿਆਂ ਨੇ ਬਹਿ ਕੇ, ਆ ਜਾਓ। ਆਉਣ ਲੱਗੀ ਹੈ ਤੇ ਮੈਂ ਕਰਦਾ ਹਰਮਨ ਨੂੰ ਵੀ ਫੋਨ, ਤੁਸੀਂ ਲੈ ਕੇ ਆ ਜਾਓ ਅੰਦਰ ਹੀ। ਹਾਂਜੀ, ਲਓ ਜੀ, ਹੁਣ ਲੱਗੇ ਆਂ ਜੀ ਆਪਾਂ ਪ੍ਰਸ਼ਾਦੇ ਛਕਣ। ਲਓ ਜੀ, ਇਹ ਵੀ ਆ ਗਿਆ ਆ। ਕੀ ਕਰਦਾ ਕੀ ਪਿਆ ਉਧਰ ਅੱਜ?
ਉਹ ਸੱਚ, ਉੱਪਰੋਂ ਰੋਟੀ ਮੈਂ ਕਿਹਨੂੰ ਦਿੱਤੀ?
ਕਿਹੜੇ ਚੱਕਰਾਂ 'ਚ ਪਿਆ ਰਹਿਣਾ ਤੂੰ ਯਾਰ, ਸਮਝ ਲੈ। ਉਹ ਇੰਨੇ ਸੋਹਣੀਆਂ ਲੱਗਣ ਡਈਆਂ ਤੇਰੀਆਂ ਚੱਲਦੀਆਂ। ਚਲੋ ਉੱਠੋ ਵੀ, ਰੋਟੀ ਪਾਣੀ ਖਾਓ।
ਲਾ ਲੈਣ ਦੋ ਤੁਸੀਂ ਦੱਸ।
ਨਹੀਂ, ਨਹੀਂ, ਲਾ ਲਵੇ, ਮੈਂ ਉਦਾਂ ਗੱਲ ਕਰਦਾ ਕਿ ਐਵੇਂ ਹੀ ਬਿਨਾਂ, ਮੈਂ ਇਹ ਕਹਿੰਦਾ ਬਿਨਾਂ ਗੱਲੋਂ ਟਾਈਮ ਕਿਉਂ ਖਰਾਬ ਕਰਦਾ ਆਪਣੇ ਐਵੇਂ ਹੈਂ? ਚਲੋ, ਪਤਾ ਨਹੀਂ ਕੀ ਲਾਈਟਾਂ ਲੂਟਾਂ ਜਿਹੀਆਂ ਲਾ ਕੇ ਲੱਗਦੇ ਲੱਗੇ ਰਹਿੰਦੇ। ਚਲੋ ਪਾਓ ਰੋਟੀ, ਆਪਾਂ ਰੋਟੀ ਖਾਈਏ ਯਾਰ। ਚਲੋ ਹਾਂਜੀ, ਲਓ ਜੀ, ਟਾਈਮ ਹੋ ਗਿਆ, 10 ਵੱਜ ਗਏ ਨੇ।
10 ਮਿੰਟ ਤੱਕ ਵਿਹਲਾ ਕਰ ਦੇਂਗੇ।
ਤੇ ਇੱਧਰ ਚਲੋ, ਆਪਾਂ ਹੁਣ ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ ਤੇ ਵਲੌਗ ਦਾ ਕਰਦੇ ਆਂ ਅੱਜ ਐਂਡ।
ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਤੇ ਚਲੋ ਮਿਲਦੇ ਆਂ ਤੁਹਾਨੂੰ ਕੱਲ ਇੱਕ ਨਵੇਂ ਵਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.